ਨੂੰ ਇਹ 15,000 ਰੁਪਇਆ ਦੇ ਦੇਣ, ਅਸੀਂ ਤਾਂ ਹੈਲਪਰ ਦੇ ਪੈਸੇ ਵੀ ਨਹੀਂ ਮੰਗਦੇ, ਅਸੀਂ ਇਹਨਾਂ ਕੋਲ ਕਿਰਾਇਆ ਵੀ ਨਹੀਂ ਮੰਗਦੇ, ਅਸੀਂ ਤਾਂ ਸਿਰਫ ਆਪਣੇ ਵਾਸਤੇ ਮੰਗਦੇ ਹਾਂ। ਸਾਨੂੰ 15,000 ਤਨਖਾਹ ਹੀ ਦੇ ਦਿਓ, ਅਸੀਂ ਕੰਮ ਕਰੀ ਜਾਂਦੇ ਹਾਂ। ਤੁਹਾਡਾ ਸਾਨੂੰ ਸਾਰਾ ਦਿਨ ਕੰਮ ਲਾਓ, ਜਦੋਂ ਮਰਜ਼ੀ ਹੋਵੇ ਕੰਮ ਕਰਦੇ ਹਾਂ। ਪਰ ਸਰਕਾਰ ਸਾਡੇ ਤੇ ਰਾਜੀ ਨਹੀਂ, ਮੰਨਦੀ ਨਹੀਂ। ਤੋ ਇਹਨਾਂ ਗੱਲਾਂ ਕਰਕੇ ਤੁਹਾਡੇ ਕੋਲ ਆਏ ਆ ਤੇ ਸਾਡੀਆਂ ਗੱਲਾਂ ਜਿਹੜੀਆਂ ਲੋਕ ਤੱਕ ਪਹੁੰਚਾਓ। ਜੇਕਰ ਸਰਕਾਰ ਨੇ ਨਾ ਮੰਨੀਆਂ ਤਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ, ਐਮਐਲਏ ਦੀਆਂ ਆਉਣ ਜਾਂ ਪਾਰਲੀਮੈਂਟ ਦੀਆਂ ਜਾਂ ਕੌਂਸਲਰ ਦੀਆਂ ਆਉਣ, ਉਹਦੇ ਵਿੱਚ ਇਹਨਾਂ ਨੂੰ ਸਬਕ ਸਿਖਾਇਆ ਜਾਏਗਾ। ਪੂਰਾ ਵਿਰੋਧ ਕਰਾਂਗੇ, ਉਹ ਡਟ ਕੇ ਵਿਰੋਧ ਕਰਾਂਗੇ। ਅੱਗੇ ਅਸੀਂ ਪਾਰਲੀਮੈਂਟ ਦੀ ਸੀਟ ਤੇ ਇਹਨਾਂ ਦੇ ਕਟਾਰੂਚੱਕ ਜੀ ਨਾਲ ਦੋ ਵਾਰੀ ਮੀਟਿੰਗ ਕੀਤੀ, ਦੋਵੇਂ ਵਾਰੀ ਇਹਨਾਂ ਨੂੰ ਅਸੀਂ ਦੋਵਾਂ ਮੀਟਿੰਗਾਂ ਵਿੱਚ ਇਹ ਵਿਸ਼ਵਾਸ ਦਿੱਤਾ ਕਿ ਤੁਹਾਡਾ ਬੰਦਾ ਜਿਤਾਵਾਂਗੇ। ਅਸੀਂ ਪਾਰਲੀਮੈਂਟ ਦਾ ਮੈਂਬਰ ਸ਼੍ਰੀ ਰਿੰਕੂ ਨੂੰ ਜਿਤਾਇਆ, ਪਰ ਇਹਨਾਂ ਨੇ ਸਾਡੀ ਕਦਰ ਨਹੀਂ ਕੀਤੀ। ਪੂਰੇ ਜੋਰ ਸ਼ੋਰ ਨਾਲ ਇਹਨਾਂ ਦਾ ਵਿਰੋਧ ਕਰਾਂਗੇ, ਧਰਨੇ ਮਾਰਾਂਗੇ। ਜੋ ਮਾਰਕਫੈੱਡ ਦਾ ਸੀ, ਉਹਨਾਂ ਕੋਲ ਸਟਾਫ ਹੈ ਨਹੀਂ ਇੰਨਾ, ਨਾਲੇ ਅਨਟ੍ਰੇਨਡ ਬੰਦੇ ਨੇ।
ਨਾਲੇ ਹੁਣ ਸਟਾਫ
ਜਿਹੜਾ ਡਾਇਰੈਕਟਰ ਸੀ ਨਾ, ਉਹਨਾਂ ਨੂੰ ਨਾਲ ਲਾਤਾ ਤੇ ਵੀ ਅਸੀਂ ਮਾਰਕਫੈੱਡ ਤੋਂ ਕੰਮ ਕਰਾਉਣਾ ਤੁਹਾਡਾ, ਸਾਡਾ ਕੰਮ ਮਾਰਕਫੈੱਡ ਤੋਂ ਕਰਾ ਰਹੇ। ਔਰ ਮਾਰਕਫੈੱਡ ਵਾਲਿਆਂ ਕੋਲ ਤਜਰਬਾ ਨਹੀਂ, ਉਹਨਾਂ ਨੂੰ ਕੁਝ ਨਹੀਂ ਹੈਗਾ, ਨਾ ਪਰਚੀ ਨਹੀਂ ਕੱਟਦੇ, ਉਹ ਆਧਾਰ ਨੰਬਰ ਨੋਟ ਕਰਕੇ ਕਣਕ ਦੇ ਦਿੰਦੇ ਨੇ।
ਮੌਜੂਦਾ ਸਮੇਂ 'ਚ।